ਸਾਰੇ ਡਾਕੂਮੈਂਟ ਅਸੀਂ ਕੰਪਲੀਟ ਕਰੇ ਆ, ਓਕੇ ਆ।
ਧੰਨ ਧੰਨ ਬਾਬਾ ਕਾਲਾ ਮਹਿਰ ਜੀ, ਸਭ ਤੋਂ ਵੱਡੀ ਮਿਹਰਬਾਨੀ ਇਹਨਾਂ ਦੀ ਹੈ ਜੀ, ਬਾਬਾ ਕਾਲਾ ਮਹਿਰ ਜੀ ਦੀ। ਉਦੋਂ ਬਾਅਦ ਬਾਬਾ ਨੋਕ ਸਿੰਘ ਪਰਿਵਾਰ, ਪਿੰਡ ਸਿਰਸੜੀ, ਨੰਬਰਦਾਰ ਪਰਿਵਾਰ, ਸਰਦਾਰ ਕਰਮ ਸਿੰਘ ਜੀ ਜਹੇਦਾਰ, ਜਿਨ੍ਹਾਂ ਦੀ ਬਦੌਲਤ ਇਹ ਟਰੈਕਟਰ ਇੱਥੇ ਖੜਾ, ਜੋ ਕਿ ਇਹ ਕੈਨੇਡਾ ਦੇ ਵਿੱਚ ਜਾ ਰਿਹਾ।
ਇੱਥੇ ਜੋ ਸ਼ਰਧਾਲੂ ਆਉਂਦੇ, ਵਿੱਚੇ ਸੰਤਰਾ ਸ਼ਰਾਬ ਪੀ ਜਾਂਦੇ, ਵਿੱਚੇ ਸੌਂਫੀਆ ਪੀ ਜਾਂਦੇ, ਵਿੱਚੇ ਘਰ ਦੀ ਪੀ ਜਾਂਦੇ ਆ। ਇਹ ਕੀ ਗੱਲ ਆ, ਕੋਈ ਖਰਾਬ ਨਹੀਂ ਹੁੰਦਾ?
ਨਹੀਂ ਨਹੀਂ ਵੀਰੇ, ਇਹ ਬਾਬਾ ਜੀ ਦੀ ਮਿਹਰ ਹੀ ਹੈ ਇੱਥੇ, ਸਿਰਫ ਇੱਥੇ ਇੱਥੇ ਹੀ। ਆਪਾਂ ਕੋਈ ਨਸ਼ੇ ਨੂੰ ਪ੍ਰਮੋਟ ਨਹੀਂ ਕਰਦੇਗੇ, ਸਿਰਫ ਬਾਬਾ ਕਾਲਾ ਮੀਰ ਜੀ ਦੇ ਜਗ੍ਹਾ ਤੇ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ?
ਇੱਥੇ ਸਾਡੇ ਪਿਤਾ ਪੁਰਖ ਹੀ ਆਉਂਦੇ ਆ ਜੀ ਸਾਰੇ।
ਕੋਈ ਤੁਸੀਂ ਕੋਈ ਅਣਸੁਖਾਵੀਂ ਘਟਨਾ ਵਾਪਰੀ ਸੁਣੀ ਇੱਥੇ?
ਕੋਈ।
ਖੁਸ਼ੀ ਨਾਲ ਆਉਂਦੇ ਆ ਤੇ ਪੂਰਾ ਆਪਦਾ ਇੰਜੋਏ ਕਰਦੇ ਆ ਕਿ
ਤੁਸੀਂ ਹੁਣ ਵਾਪਸ ਤੁਸੀਂ ਹੁਣ ਵਾਪਸ ਆ ਰਹੇ ਹੋ?
ਨਹੀਂ ਨਹੀਂ, ਅਸੀਂ ਤਾਂ ਇਹ ਗੇੜਾ ਕੱਢਣ ਲੱਗੇ ਆ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਹਜੇ ਬਾਬਾ ਜੀ ਦੀ ਮਿਹਰ ਸਦਕਾ ਹੁਣ ਲੰਗਰ ਪ੍ਰਸ਼ਾਦਾ ਇੱਥੋਂ ਛਕ ਕੇ, ਹੁਣ ਗੇੜਾ ਕੱਢ ਕੇ ਫੇਰ ਇੱਥੇ ਆ ਕੇ ਇੱਥੇ ਰੁਕਾਂਗੇ, ਸ਼ਾਮ ਨੂੰ ਜਾਵਾਂਗੇ।
ਕੀ ਕਹਿਣਾ ਚਾਹੋਗੇ ਵੀਰ ਜੀ ਤੁਸੀਂ?
ਇੱਥੇ ਬਾਬਾ ਕਾਲਾ ਮਹਿਰ ਦੀ ਬਹੁਤ ਹੀ ਕਿਰਪਾ ਜੀ, ਲੋਕਾਂ ਦੇ ਮਨੋਕਾਮਨਾ ਪੂਰੀਆਂ ਹੁੰਦੀਆਂ, ਲੋਕੀ ਖੁਸ਼ੀ ਨਾਮੇ ਆਉਂਦੇ ਆ ਇੱਥੇ, ਆਪਦਾ ਹਰੇਕ ਦੀਆਂ ਮਨ ਦੀਆਂ ਕਾਮਨਾ ਪੂਰੀਆਂ ਹੁੰਦੀਆਂ। ਅਸੀਂ ਹਰ ਸਾਲ ਇੱਥੇ ਆਉਂਦੇ ਆਂਗੇ, ਸਾਡਾ ਸਾਰਾ ਇੱਕੋ ਪਰ ਨੰਬਰਦਾਰ ਪਰਿਵਾਰ ਆ, ਅਸੀਂ ਹਰ ਸਾਲ ਆਉਂਦੇ ਆ। ਇਹ ਟਰੈਕਟਰ ਜੋ ਤਿਆਰ ਕਰਾਇਆ, ਤੇਰਾਂ ਤਰੀਕ ਨੂੰ ਸਾਡਾ ਕੈਨੇਡਾ ਚੱਲ।
ਕੀ ਕਹਿਣਾ ਚਾਹੋਗੇ ਵੀਰ ਜੀ ਤੁਸੀਂ, ਟਰੈਕਟਰ ਦਾ ਵੀਜ਼ਾ ਕਿਵੇਂ ਲਵਾਇਆ, ਕਿਵੇਂ ਇਹਨੂੰ ਕੈਨੇਡਾ ਭੇਜੋਗੇ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਟਰੈਕਟਰ ਨੂੰ ਤੁਸੀਂ ਕੈਨੇਡਾ ਕਿਵੇਂ ਭੇਜੋਗੇ?
ਸਾਰੇ ਡਾਕੂਮੈਂਟ ਅਸੀਂ ਕੰਪਲੀਟ ਕਰੇ ਆ, ਓਕੇ ਆ, ਠੀਕ ਆ। ਸਾਡਾ ਪਰਿਵਾਰਕ ਟਰੈਕਟਰ ਸੀ, ਅਸੀਂ ਆਪਦੇ ਪਿਓ ਦਾਦਿਆਂ ਦੀਆਂ ਫੋਟੋ ਵੀ ਲਾਈਆਂ, ਉੱਪਰ ਦੇਖੋ, ਸਾਰੇ ਪਰਿਵਾਰ ਦੀਆਂ ਫੋਟੋ ਵੀ ਲਾਈਆਂ। ਇਹ ਸਾਡੇ ਪਿਓ ਦਾਦਿਆਂ ਦਾ ਟਰੈਕਟਰ ਆ, ਉੱਥੇ ਜਾ ਰਿਹਾ। ਹਾਂਜੀ।
ਸੋ ਬਹੁਤ ਵਧੀਆ ਗੱਲ ਆ, ਤੁਸੀਂ ਪਿਓ ਦਾਦੇ ਨੂੰ ਵੀ ਯਾਦ ਰੱਖਿਆ, ਸਾਡੀ ਵਿਰਾਸਤ ਆ, ਸਾਡਾ ਸੱਭਿਆਚਾਰਕ ਆ। ਪਰ ਇਸ ਦੇ ਨਾਲ ਨਾਲ ਜੇ ਟਰੈਕਟਰ ਭੇਜਿਆ, ਇਹ ਕਹਿੰਦੇ ਕਿਸ਼ਤੀ ਰਾਹੀਂ ਜਾਂ ਕਿਸ ਤਰ੍ਹਾਂ, ਤੁਹਾਡੇ ਪ੍ਰਬੰਧ ਸਾਰੇ ਮੁਕੰਮਲ ਹੋ ਗਏ ਆ?
ਹਾਂਜੀ, ਆਪਾਂ ਇੱਥੋਂ ਕਰਿਆ ਕੰਟੇਨਰ, ਇਹ ਜਾਊਗਾ ਸ਼ਿਪ ਰਾਹੀਂ, ਸ਼ਿਪ ਰਾਹੀਂ ਕੈਨੇਡਾ ਪਹੁੰਚਣਾ। ਨਾਲ ਸਾਡਾ ਹੋਰ ਸਮਾਨ ਵੀ ਜਾ ਰਿਹਾ ਘਰ ਦਾ।
ਸੋ ਜਦ ਬਾਬਾ ਅੱਜ ਕਾਲਾ ਮਹਿਰ ਜੀ ਦਾ ਤੇ ਮੇਲਾ, ਕੀ ਕਹਿਣਾ ਚਾਹੋਗੇ?
ਇਹ ਬਾਬਾ ਜੀ ਦੀ ਸਾਡੇ ਤੇ ਬਹੁਤ ਕਿਰਪਾ, ਸਾਨੂੰ ਹਰੇਕ ਖੁਸ਼ੀ ਦਿੰਦੇ ਆ, ਅਸੀਂ ਇੱਥੇ ਪਹੁੰਚਦੇ ਆ ਹਮ ਹਮ ਆ ਕੇ। ਆਏ ਸਾਲ ਅਸੀਂ ਹਰੇਕ ਨਵੇਂ ਟਰੈਕਟਰ ਤੇ ਪੈਸੇ ਲਾ ਕੇ ਜਾਂਦੇ ਆ।
ਵੀਰ ਜੀ, ਤੁਸੀਂ ਸੰਧੂ ਗੋਤ ਨਾਲ ਸੰਬੰਧਿਤ ਆ?
ਹਾਂਜੀ, ਬ੍ਰਦਰ ਹੀ ਆ ਬਾਈ ਜੀ ਸਾਨੂੰ।
ਤੁਸੀਂ ਸੰਧੂ ਗੋਤ ਨਾਲ ਸੰਬੰਧਿਤ ਆ?
ਨਹੀਂ ਜੀ। ਗ- ਹਾਂਜੀ, ਹਰੇਕ ਸਾਲ ਆਉਣੇ।
ਤੁਸੀਂ ਇੱਥੇ ਹਰ ਸਾਲ ਆਉਣੇ ਆ? ਕੀ ਕਹਿਣਾ ਚਾਹੋਗੇ, ਜਿਹੜੀ ਤਰ੍ਹਾਂ ਤਰ੍ਹਾਂ ਦੀ ਸ਼ਰਾਬ ਲੋਕ ਪੀ ਰਹੇ ਆ, ਵਿੱਚੇ ਰਲੀ ਮਿਲ ਕੇ ਕਿਸੇ ਨੂੰ ਖਰਾਬੀ ਹੋਈ ਹੈ ਅਜੇ ਤੱਕ ਕਿ ਨਹੀਂ ਹੋਈ?
ਖਰਾਬੀ ਤਾਂ ਬਾਈ ਜੀ ਆਪਦੇ ਸਿਰ ਤੇ ਹੋਇਆ, ਜੋ ਵੀ ਜਿੰਨੀ ਕੁ ਲਿਮਟ ਆ ਉਨੀ ਕੁ ਚਾਹੋ, ਬਾਬੇ ਦੀ ਦਾ ਸ਼ਰਧਾ ਦੇ ਮੁਤਾਬਕ ਆ ਵੀ ਪ੍ਰਸ਼ਾਦ ਜਿੰਨਾ ਕੁ ਹੋਗਾ ਉਹਨਾਂ ਕੁ ਛਕੋ ਬਸ।
ਵੀਰ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਬਾਬੇ ਦਾ ਮੇਲਾ ਲੱਗਦਾ ਹਰ ਸਾਲ, ਅਸੀਂ ਤਕਰੀਬਨ ਆਉਂਦੇ ਹੀ ਰਹਿੰਦੇ ਆ, ਸਾਡਾ ਪਿੰਡ ਨੇੜੇ ਹੀ ਆ। ਬਾਬੇ ਦੇ ਸੁੱਖ ਸੁੱਖ ਲਈ ਬਾਬਾ ਸੁੱਖਾਂ ਪੂਰੀਆਂ ਕਰਦਾ ਰਹਿੰਦਾ ਤੇ ਆਉਂਦੇ ਰਹਿੰਦੇ ਆ।
ਮਨੋਰੰਜਨ ਵਧੀਆ ਹੁੰਦਾ, ਸਭ ਕੁਝ ਪ੍ਰਮਾਤਮਾ ਦੇ ਆ ਕੇ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਇੱਥੇ ਆ ਕੇ, ਜੋ ਕੁਛ ਵੀ ਆ ਵਧੀਆ ਇੱਥੇ।
ਇੱਕ ਗੱਲ ਹੋਰ ਆ ਵੀਰ ਜੀ, ਇੱਥੇ ਤਰ੍ਹਾਂ ਤਰ੍ਹਾਂ ਦੀਆਂ ਲੋਕ ਸ਼ਰਾਬਾਂ ਪੀ ਰਹੇ, ਕੋਈ ਰਲ ਮਿਲ ਕੇ ਜਿਵੇਂ ਆਪਾਂ ਕਹਿੰਦੇ ਖਰਾਬ ਹੋ ਗਏ, ਇੱਥੇ ਕੋਈ ਖਰਾਬ ਨਹੀਂ ਹੁੰਦਾ?
ਪੂਰਾ ਵੀ ਨਹੀਂ ਬਾਈ ਜੀ, ਇੱਥੇ ਬਾਬੇ ਦਾ ਨਾਮ ਲੈ ਕੇ ਆ ਜਾਓ, ਜਿੰਨੀ ਮਰਜ਼ੀ ਪਿਛਲੋ, ਬੰਦਾ ਖਰਾਬ ਹੁੰਦਾ ਹੀ ਨਹੀਂਗਾ।
ਸੋ ਧੰਨਵਾਦ ਵੀਰ ਜੀ। ਹਾਂਜੀ, ਕੀ
ਬਾਈ ਜੀ, ਇੱਥੇ ਨਾ ਵੀ ਇਹ ਸੰਧੂ ਪਰਿਵਾਰ ਨਾਲ ਰਿਲੇਟਡ ਹੈ, ਪਰ ਇੱਥੇ ਕੋਈ ਸੰਧੂ ਨਾਲ ਨਹੀਂ। ਇੱਥੇ ਜੇ ਕੋਈ ਗਿੱਲ ਆ, ਢਾਲੀ ਵਾਲਾ, ਕੋਈ ਕਿਸੇ ਪ੍ਰਕਾਰ ਦਾ ਗੋਤ ਆ, ਹਰ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਸੱਚੇ ਦਿਲੋਂ ਜੇ ਕੋਈ ਆਉਂਦਾ, ਹਰ ਦੀ ਸ਼ਰਧਾ ਪੂਰੀ ਹੁੰਦੀ ਹੈ।
ਯਾਨੀ ਜੋ ਸ਼ਰਧਾ ਲੈ ਕੇ ਆਉਂਦਾ, ਚਾਹੇ ਕਿਸੇ ਵੀ ਜਾਤ ਨਾਲ, ਕਿਸੇ ਵੀ ਮਜ਼ਹਬ ਨਾਲ ਸੰਬੰਧਿਤ ਹੋਵੇ।
ਕਿਸੇ ਵੀ ਮਜ਼ਹਬ ਨਾਲ ਸੰਬੰਧ ਹੋਵੇ ਸਭ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਵੀ ਜੀ, ਇਹ ਜਿਹੜਾ ਮੇਲੇ ਹੁੰਦੇ ਆ, ਇਹ ਸਾਰੇ ਪਰਿਵਾਰਕ ਮੇਲੇ ਹੁੰਦੇ ਆ, ਬੰਦੇ ਮਿਲਦੇ ਆ, ਮੇਲ ਚੋਲ ਨਾਲ ਪਰਿਵਾਰਕ ਰਿਸ਼ਤੇ ਵੱਧਦੇ ਆ, ਹਨਾ। ਮੇਲਿਆਂ ਲੱਗਣੇ ਚਾਹੀਦੇ ਆ। ਗਲਤ ਭਾਵਨਾਵਾਂ ਬੰਦਾ ਹਰੇਕ ਦੀਆਂ ਹੋ ਸਕਦੇ, ਕੋਈ ਵੀ ਕੁਛ ਕਰ ਸਕਦਾ। ਜੇ ਸੱਚੀ ਸੋਚ ਨਾਲ ਸ਼ਰਧਾ ਨਾਲ ਜਾਂਦੇ ਕਿਤੇ ਵੀ, ਭਾਵਨਾਵਾਂ ਪੂਰੀਆਂ ਹੁੰਦੀਆਂ ਬਾਈ ਜੀ, ਠੀਕ ਹੈ ਨਾ। ਮੇਲੇ ਪੰਜਾਬ ਦੀਆਂ ਰੌਣਕਾਂ, ਇਹ ਲੱਗਦੇ ਰਹਿਣੇ ਚਾਹੀਦੇ ਆ। ਸੂਝ ਨਾਲ ਵਾਣ ਹੋ ਕੇ ਚੱਲੋ ਤੇ ਵਧੀਆ।